ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਨਿਕ। ਅੱਜ ਇਹੋ ਜਿਹੇ ਪਿੰਡ ਦੇ ਵਿੱਚ ਹਾਂ ਜਿੱਥੇ ਕਿ ਸ਼ਮਸ਼ਾਨ ਘਾਟ ਦੇ ਵਿੱਚ ਕਣਕ ਲੈ ਕੇ ਜ਼ਿਮੀਂਦਾਰ ਆਉਂਦਾ ਹੈ। ਇਹ ਕੋਈ ਮਾਮੂਲੀ ਪਿੰਡ ਨਹੀਂ ਹੈ, ਇਹ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਹੈ। ਪਿੰਡ ਬਾਦਲ ਦੇ ਵਿੱਚ ਹਾਂ ਤਾਂ ਜਿੱਥੇ ਕਿ ਲਗਾਤਾਰ ਦੀਆਂ ਤਸਵੀਰਾਂ ਨੇ ਕਿ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਫੋਕਲ ਪੁਆਇੰਟ ਦੇ ਨਾਲ ਲੱਗਦੇ ਸਾਂਝੀ ਕੰਧ ਹੈ, ਫੋਕਲ ਪੁਆਇੰਟ ਪਿੰਡ ਬਾਦਲ ਦਾ ਹੈ, ਤਾਂ ਇੱਕ ਕੰਧ ਦੇ ਸਾਂਝ ਦੇ ਵਿੱਚ ਹੀ ਜਦੋਂ ਫੋਕਲ ਪੁਆਇੰਟ ਜ਼ਿਆਦਾ ਓਵਰ ਹੋ ਜਾਂਦਾ ਹੈ ਤਾਂ ਤਮਾਮ ਜਿਹੜੇ ਕਿਸਾਨ ਹੈ ਉਹ ਕਣਕ ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦੇ। ਪਰ ਇੱਥੇ ਮੇਰੇ ਨਾਲ ਜੋ ਪੱਲੇਦਾਰੀ ਕਰਨ ਵਾਲੇ ਮਜ਼ਦੂਰ ਨੇ ਉਹ ਵੀ ਮੇਰੇ ਨਾਲ ਨੇ। ਬਾਈ ਜੀ, ਜਦੋਂ ਸੰਸਕਾਰ ਕੋਈ ਮ੍ਰਿਤਕ ਬੋਡੀ ਆ ਜਾਂਦੀ ਹੈ ਤਾਂ ਉੱਥੇ ਫਿਰ ਇਹਨੂੰ ਸਾਰੀ ਕਣਕ ਦਾ ਕੀ ਕਰਦੇ?
ਕਣਕ ਜੀ ਇਹ ਤਾਂ ਸਾਨੂੰ ਮਤਲਬ ਜਦੋਂ ਆਰਡਰ ਆ ਗਿਆ ਉੱਤੋਂ, ਇਹ ਚੱਕਣੀ ਪਊਗੀ ਸਾਨੂੰ ਜੀ। ਜੇ ਮੰਨ ਲਓ ਕੁਛ ਵੀ ਕਰੀਏ, ਅਸੀਂ ਲੇਬਰ ਲਿਆਈਏ ਤੇ ਮਤਲਬ ਆੜ੍ਹਤੀਏ ਥਰੂ ਕੋਈ ਮਤਲਬ ਲੇਬਰ ਲਿਆ ਕੇ ਆਪਦੇ ਉਹ ਕਰਾਉਣਗੇ ਜੀ ਸਾਰਾ ਸਿਸਟਮ। ਮਤਲਬ ਕਹਿਣ ਦਾ ਭਾਵ ਇਹ ਹੈ, ਸ਼ਮਸ਼ਾਨ ਘਾਟ ਦੇ ਵਿੱਚ ਇੱਕ ਵਾਰੀ ਆਪਣੇ ਪਹਿਲਾਂ ਵੀ ਇੱਕ ਡੈਥ ਹੋਈ ਸੀਗੀ, ਉਦੋਂ ਵੀ ਵਿਹਲੀ ਕਰਾਈ ਸੀ ਜੀ ਮੰਡੀ। ਹਾਂ, ਪ੍ਰਕਾਸ਼ ਸਿੰਘ ਬਾਦਲ ਗੁਜ਼ਰੇ ਸੀ ਆਪ, ਉਦੋਂ ਵਿਹਲੀ ਕਰਾਈ ਸੀ। ਸਮੱਸਿਆ ਕਈ ਵਾਰੀ ਆ ਜਾਂਦੀ ਹੈ ਜੀ।
ਸਮੱਸਿਆ ਕਈ ਵਾਰ ਆ ਜਾਂਦੀ ਹੈ। ਇੱਥੇ ਦੋ ਸ਼ਮਸ਼ਾਨ ਘਾਟ ਨੇ, ਜਦੋਂ ਇੰਨੀ ਫਸਲ ਹੈ, ਇੰਨੀ ਕਣਕ ਪਈ ਹੈ, ਨਾਲ ਫੋਕਲ ਪੁਆਇੰਟ ਹੈ, ਫਿਰ ਇਹ ਫਸਲ ਕਰੀਏ ਫੋਕਲ ਪੁਆਇੰਟ ਦੇ ਵਿੱਚ ਕਿਉਂ ਨਹੀਂ ਜਾਂਦੀ?
ਇਹ ਜਗ੍ਹਾ ਦੀ ਪ੍ਰੋਬਲਮ ਹੈ ਬਾਊ ਜੀ, ਅਸੀਂ ਕੀ ਕਰ ਸਕਦੇ ਹਾਂ ਜੀ, ਸਾਨੂੰ ਹੁਣ ਲਾਹਣੀ ਪੈਂਦੀ ਹੈ, ਮਜਬੂਰੀ ਹੈ ਸਾਡੀ ਜੀ। ਫੋਕਲ ਪੁਆਇੰਟ।
ਤਾਂ ਤਮਾਮ ਕਿਸਾਨ ਵੀ ਨੇ। ਕਿਸਾਨ ਜੀ, ਤੁਸੀਂ ਕਿਸਾਨ ਹੋ, ਜ਼ਿਮੀਂਦਾਰ ਹੋ, ਕਿੰਨੀ ਕਣਕ ਤੁਸੀਂ ਅੱਜ ਇੱਥੇ ਲੈ ਕੇ?
ਮੈਂ ਜੀ ਘੱਟੋ ਘੱਟ 70 ਕਿੱਲੇ ਕਣਕ ਆਈ ਜੀ। ਹਾਂ।
70 ਕਿੱਲਿਆਂ ਦੀ ਜਿਹੜੀ ਕਣਕ ਹੈ ਉਹ ਸਾਰੀ ਐਸੇ ਸ਼ਮਸ਼ਾਨ ਘਾਟ ਦੇ ਵਿੱਚ ਸਾਰੀ?
ਹਾਂ, ਸਾਰੀ ਇੱਥੇ ਪਈ ਜੀ।
ਇਹ ਕਿਸ ਆੜ੍ਹਤੀਆ ਉਤਰਵਾਉਂਦਾ ਜਾਂ ਫਿਰ ਕੋਈ ਪ੍ਰਸ਼ਾਸਨਿਕ ਅਧਿਕਾਰੀ?
ਆੜ੍ਹਤੀਆ ਵਿਚਾਰਾ ਕੀ, ਜਦੋਂ ਅਸੀਂ ਆ ਰਹੇ ਹਾਂ ਸਾਡਾ ਥਾਂ ਲਵਾਓ, ਮਸ਼ੀਨਾਂ ਲੱਗੀਆਂ ਨੇ, ਆੜ੍ਹਤੀਆ ਕੀ ਲਵਾਉਣਾ ਵਿਚਾਰਾ, ਜੋ ਆਪ ਲਾਉਂਦੇ ਜੀ ਥਾਂ ਨਹੀਂ ਹੁੰਦਾ ਗਾ। ਆੜ੍ਹਤੀਆ ਕੀ ਆ ਵਿਚਾਰਾ ਇਹਦਾ ਉਹ ਉੱਥੇ ਜਗ੍ਹਾ ਹੈ ਨਾ, ਰੌਲਾ ਜਗ੍ਹਾ ਦਾ ਹੈ, ਜਗ੍ਹਾ ਦੀ ਕਮੀ ਪੈਂਦੀ ਹੈ।
ਨਾਲ ਫੋਕਲ ਪੁਆਇੰਟ ਵੀ, ਫੋਕਲ ਪੁਆਇੰਟ।
ਜਦੋਂ ਜਗ੍ਹਾ ਦੀ ਕਮੀ ਫਿਰ ਜਦੋਂ ਆੜ੍ਹਤੀ ਨਾਲ ਸਾਡੇ ਕਮੈਨ ਲੱਗੀ ਹੈ ਲਵਾ, ਫਿਰ ਨਹੀਂ ਤਾਂ ਫਿਰ ਇੱਥੇ ਤੇ ਆਪ ਲਾਈ ਹੈ ਸਮਰ ਕੇ ਅਸੀਂ ਆਪ ਐ ਲਾਈ ਹੈ। ਹੋਰ ਆ।
ਬਾਈ ਚਾਂਸ ਆਪਾਂ ਇੱਕ ਵਹਿਮ ਵੀ ਕਰਦੇ ਹਾਂ, ਅੱਜ ਇੱਕ ਵਹਿਮ ਲੋਕਾਂ ਦੇ ਵਿੱਚ ਹੁੰਦਾ ਹੈ ਕਿ ਕੋਈ ਮ੍ਰਿਤਕ ਬੋਡੀ ਦਾ ਅੰਤਿਮ ਸੰਸਕਾਰ ਹੋਣਾ ਹੈ ਤੇ ਉਹੀ ਅਨਾਜ ਲੋਕਾਂ ਦੇ ਘਰਾਂ 'ਚ ਜਾਣਾ ਹੈ, ਫਿਰ ਇਹ ਵਹਿਮ ਲੋਕਾਂ ਦੇ ਮਨ 'ਚ ਰਹਿੰਦਾ।
ਹਾਂ, ਇਹ ਤਾਂ ਜੀ, ਉਹ ਤਾਂ ਜੀ ਵੇਖੋ ਕੀ ਵਹਿਮ ਤਾਂ ਇਹ ਤਾਂ ਗੱਲਾਂ ਬਣਾਈਆਂ, ਵਹਿਮ ਕਰਦੇ ਨੇ ਇਹ ਤਾਂ ਲੋਕਾਂ ਨੇ। ਇਹਦੇ ਚ ਕੀ ਹੁੰਦਾ, ਜਦੋਂ ਬੰਦਾ ਗੁਜ਼ਰ ਗਿਆ, ਮਿੱਟੀ ਗਈ, ਉਹ ਤਾਂ ਇਹ ਤਾਂ ਆਪਾਂ ਨੂੰ ਵਹਿਮ ਦੀਆਂ ਤਾਂ ਇਹ ਕੁਛ ਨਹੀਂ ਹੁੰਦਾ ਇਹ ਤਾਂ।
ਕੋਲੇ ਜਾਊਗਾ ਅਨਾਜ ਜੀ। ਇਹ ਅਨਾਜ ਹੈ, ਕੋਈ ਵੀ ਮੰਨ ਕੇ ਚੱਲੋ, ਕੋਈ ਵਹਿਮ ਕਰਦਾ ਕਰੀ ਜਾਵੇ। ਹਾਂ, ਅਨਾਜ ਸਭੀ ਖਾਂਦੇ ਜੀ, ਇਹ ਛੋਟੇ ਲੋਕ ਵੱਡੇ ਲੋਕ ਸਭ ਖਾਂਦੇ ਜੀ। ਹਾਂ।
ਗੱਲ ਹੀ ਲਗਾਈ ਇੱਥੋਂ ਕੱਟੇ ਖਾਣ ਨੂੰ ਜਾਂਦੇ ਹਾਂ ਅਸੀਂ ਆਪ, ਕੋਈ ਆਈ ਗੱਲ ਨਹੀਂ, ਇੱਥੇ ਸਾਫ ਸਾਫ ਕਰ ਲੈਂਦੇ ਹਾਂ। ਹਾਂ।
ਕੋਈ ਦਿੱਕਤ ਵਾਲੀ ਗੱਲ ਨਹੀਂ, ਮਤਲਬ ਅਨਾਜ ਕੋਈ ਵੀ ਲਿਜਾ ਸਕਦਾ ਹੈ, ਸਾਡੇ ਵਰਗੇ ਵੀ ਲਿਜਾ ਸਕਦੇ ਖਾਣ ਨੂੰ ਵੀ, ਜ਼ਿਮੀਦਾਰ ਵੀ ਲਿਜਾ ਸਕਦਾ ਹੈ। ਇਕੱਲੇ ਇਹਨਾਂ ਦੇ ਭਰਾ ਜੀ ਲੈ ਕੇ ਗਏ ਸੀਗੇ।
ਤਾਂ ਲਗਾਤਾਰ ਇਹ ਲੋਕਾਂ ਦੇ ਮਨ 'ਚ ਇੱਕ ਵਹਿਮ ਰਹਿੰਦਾ ਹੈ ਕਿ ਕਈ ਵਾਰ ਜੋ ਵਹਿਮ ਵਿਚਾਰਾ ਹੋ ਜਾਂਦੀਆਂ, ਵਿਚਾਰ ਕਰਦੇ ਨੇ ਕਿ ਇਹ ਵਹਿਮ ਜਿਹੜਾ ਕੀ ਸੱਚ ਵੀ ਹੈ। ਤਾਂ ਤਮਾਮ ਇਹ ਤਸਵੀਰਾਂ ਸੀ ਪਿੰਡ ਬਾਦਲ ਦੀਆਂ। ਇਸ ਤੋਂ ਬਾਅਦ ਮਾਰਕੀਟ ਕਮੇਟੀ ਦੇ ਜੋ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਜੋ ਕਿ ਮਨ ਦੇ ਵਿੱਚ ਕਿਉਂ ਫਸਲ ਸਿੱਟੀ ਜਾ ਰਹੀ ਹੈ, ਸ਼ਮਸ਼ਾਨ ਘਾਟ ਹੈ ਜਾਂ ਫਿਰ ਇਹ ਸ਼ਮਸ਼ਾਨ ਘਾਟ ਨੂੰ ਕਿਉਂ ਫੋਕਲ ਪੁਆਇੰਟ ਦਾ ਰੂਪ ਦਿੱਤਾ ਜਾ ਰਿਹਾ ਹੈ। ਤਮਾਮ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ। ਧੰਨਵਾਦ।